ਕਿੱਥੇ ਨਿੱਕੇ ਨਿੱਕੇ ਬੱਚਿਆਂ ਨੂੰ ਚੁੱਕੀ ਫਿਰਾਂਗੇ? ਪਿੱਛੇ ਲਾਕਡਾਊਨ ਲੱਗਿਆ, ਲਾਕਡਾਊਨ ਵਿੱਚ ਚਿੜੀ ਨਹੀਂ ਫਰਕਣ ਦਿੱਤੀ ਸਰਕਾਰ ਨੇ, ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ। ਇੱਥੋਂ ਤੱਕ ਹੀ ਸੀ, ਪਿੰਡ ਗੇਟ ਸਭ ਦੇ ਲੱਗੇ, ਗਲੀਆਂ ਖਾਲੀ, ਬਾਜ਼ਾਰ ਖਾਲੀ, ਛਣਕਾਟਾ ਛਾ ਗਿਆ। ਐਦਾਂ ਦਾ ਹੋਵੇ ਟਾਈਮ, ਘਰੋਂ ਕੱਢ ਦਿੱਤਾ ਜਾਂਦਾ ਹੋਵੇ, ਪਤਾ ਵੀ ਨਾ ਹੋਵੇ ਕਿੱਧਰ ਨੂੰ ਜਾਣਾ, ਲਾਈਟ ਦਾ ਪ੍ਰਬੰਧ ਕੋਈ ਨਹੀਂ। ਕਿੱਡਾ ਕਿੱਡਾ ਵੱਡਾ ਜ਼ੁਲਮ ਹੋਇਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ। ਧੰਨ ਜਿਗਰਾ ਸੀ ਕਲਗੀਆਂ ਵਾਲੇ ਦਾ, ਆਪਣੇ ਪਰਿਵਾਰ ਨੂੰ ਲੈ ਕੇ ਕਹਿੰਦੇ ਤੁਰ ਪਏ, ਕਹਿੰਦੇ ਕਿੱਧਰ ਨੂੰ ਜਾਣਾ ਹੈ, ਪਤਾ ਕੁਝ ਨਹੀਂ ਕਿੱਧਰ ਨੂੰ ਜਾਣਾ। ਸਰਸਾ ਕੰਢੇ ਤੇ ਪਹੁੰਚਦੇ ਹੈ, ਪਰਿਵਾਰ ਵਿਛੜ ਜਾਂਦਾ ਹੈ। ਮਾਤਾ ਗੁਜਰ ਕੌਰ ਸਾਹਿਬਜ਼ਾਦੇ ਨਦੀ ਦੇ ਕਿਨਾਰੇ ਕਿਨਾਰੇ ਕਿਸੇ ਹੋਰ ਪਾਸੇ ਨੂੰ ਤੁਰ ਗਏ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਸਿੰਘਾਂ ਸਮੇਤ ਚਮਕੌਰ ਦੀ ਗੜ੍ਹੀ ਬੰਨੀ ਤੁਰੇ। ਕਿੱਡਾ ਵੱਡਾ ਜਿਗਰਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਕਿੰਨਾ ਕੁਝ ਆਪਣੇ ਆਪ ਤੇ ਹੰਢਾਇਆ। ਵੇਖੋ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕਦੇ ਉਹਨਾਂ ਦਾ ਜੀਵਨ ਪੜ੍ਹ ਕੇ ਵੇਖੋ, ਕਿੱਡੀਆਂ ਵੱਡੀਆਂ ਘਟਨਾਵਾਂ ਗੁਰੂ ਗੋਬਿੰਦ ਸਿੰਘ ਦੇ ਜੀਵਨ ਦੇ ਵਿੱਚ, ਕਿੰਨੀਆਂ ਔਂਕੜਾਂ ਆਈਆਂ, ਕਿੰਨੇ ਦੁੱਖ ਆਏ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਦੁੱਖ ਹੈ ਕਿਸੇ ਕੋਲ? ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕਿਸੇ ਕੋਲ ਦੁੱਖ ਨਹੀਂ ਹੋਏਗਾ। ਕਲਗੀਆਂ ਵਾਲੇ ਵਰਗਾ ਦੁੱਖ ਨਹੀਂ ਕਿਸੇ ਕੋਲ ਹੋਏਗਾ। ਗਰੀਬ ਨਵਾਜ ਵਰਗਾ ਐਸਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਹੜਾ ਸਭ ਨੂੰ ਗਲੇ ਨਾਲ ਲਾਉਂਦਾ ਹੈ, ਸਭ ਨੂੰ ਗਲੇ ਨਾਲ ਲਾਉਂਦਾ ਹੈ, ਕਿਸੇ ਨੂੰ ਰਸਾਉਂਦਾ ਨਹੀਂ, ਸਭ ਦੀ ਰਾਖੀ ਕਰਨ ਵਾਲਾ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਾ। ਚਮਕੌਰ ਦੀ ਗੜ੍ਹੀ ਤੱਕ ਦਾ ਸਫ਼ਰ ਕਿਦਾਂ ਦਾ ਰਿਹਾ ਮਹਾਰਾਜ ਦਾ? ਬੱਚੇ ਵਿਛੜ ਗਏ ਹੋਣ, ਮਾਂ ਵਿਛੜ ਗਈ ਹੋਵੇ, ਤੂੰ ਚੰਗੇ ਕਰਮ ਕਰਿਆ ਕਰ ਭਾਈ, ਕਲਗੀਆਂ ਵਾਲੇ ਦੇ ਜੀਵਨ ਵੱਲ ਵੇਖ, ਉਹਨਾਂ ਦਾ ਜੀਵਨ ਵੇਖ। ਔਰੰਗਜ਼ੇਬ ਕਹਿੰਦਾ ਸੀ, ਮੈਂ ਤੰਗ ਕਰਨਾ ਗੁਰੂ ਗੋਬਿੰਦ ਸਿੰਘ ਨੂੰ, ਮੈਂ ਇਹਨੂੰ ਰਹਿਣ ਨਹੀਂ ਦੇਣਾ, ਬਸਣ ਨਹੀਂ ਦੇਣਾ, ਇਹਨੂੰ ਜੀਣ ਨਹੀਂ ਦੇਣਾ। ਪਰ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਕਿਹਦੇ ਚ ਤਾਕਤ ਹੈ ਉਹ ਜਿਹੜਾ ਮੈਨੂੰ ਜੀਣ ਨਹੀਂ ਦੇਗਾ? ਕੌਣ ਰੱਖਦਾ ਤਾਕਤ? ਕਿਹੜਾ ਰਾਜਾ ਤਾਕਤ ਰੱਖੇਗਾ? ਉਹ ਜੀ ਪਹਾੜੀ ਰਾਜੇ ਕਲਗੀ ਲਾਉਂਦੇ ਆ, ਕਲਗੀਆਂ ਵਾਲੇ ਤੈਨੂੰ ਕਲਗੀ ਤੋਂ ਵੀ ਰੋਕਦੇ। ਗੁਰੂ ਗੋਬਿੰਦ ਸਿੰਘ ਕਹਿੰਦੇ, ਰਾਜੇ ਕਲਗੀ ਲਾਉਂਦੇ, ਮੈਂ ਵੀ ਲਾਵਾਂਗਾ ਕਲਗੀ, ਕੌਣ ਰੋਕੇਗਾ? ਦਬਦਬਾ ਨਹੀਂ ਕਿਸੇ ਦਾ ਸਹਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਐ ਖੁੱਲ ਕੇ ਜ਼ਿੰਦਗੀ ਜੀ।
ਅਸੀਂ ਤੇ ਨਿੱਕੀਆਂ ਨਿੱਕੀਆਂ ਕਮੀਆਂ ਸਾ ਨਿੱਕੀਆਂ ਨਿੱਕੀਆਂ ਗੱਲਾਂ ਸਾਡੇ ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਆਮ ਗੱਲਾਂ ਹੋਈ ਜਾਂਦੀਆਂ। ਮੈਂ ਕਿਸੇ ਤੋਂ ਦੁਖੀ ਹਾਂ ਜੀ, ਮੈਂ ਆਪਣੇ ਘਰ ਵਾਲੀ ਤੋਂ ਦੁਖੀ ਹਾਂ, ਮੈਂ ਆਪਣੇ ਪਰਿਵਾਰ ਤੋਂ ਦੁਖੀ ਹਾਂ। ਇੱਥੋਂ ਤੱਕ ਕਿ ਬੰਦੇ ਆਂਦੇ ਮੈਂ ਆਪਣੀ ਮਾਂ ਤੋਂ ਦੁਖੀ ਹਾਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਤੰਗ ਕਰਦਾ ਹੈ, ਕਹਿੰਦਾ ਦੁਖੀ ਕਰਨਾ, ਪਰ ਗੁਰੂ ਗੋਬਿੰਦ ਸਿੰਘ ਨੇ ਕਿਹਾ ਮੈਂ ਦੁਖੀ ਨਹੀਂ ਹੋਣਾ। ਕੀਤਾ ਤੇ ਤੰਗ ਬਹੁਤ, ਦੁਖੀ ਤੇ ਕੀਤਾ, ਪਰ ਕਹਿੰਦੇ ਇੱਥੇ ਨਹੀਂ, ਆਹ ਗੱਲ ਇੱਥੇ ਨਹੀਂ ਆਉਣ ਦੇਣੀ, ਇੱਥੋਂ ਸੈੱਟ ਆ। ਜਿਹਨੇ ਆਪਣੇ ਦਿਮਾਗ ਦਾ ਐਂਟੀਨਾ ਸੈੱਟ ਕਰ ਲਿਆ ਨਾ, ਉਹਨੂੰ ਸਮਾਜ ਦੇ ਐਂਟੀਨਿਆਂ ਵੱਲ ਵੇਖਣ ਦੀ ਲੋੜ ਨਹੀਂ। ਜਿਹਨੇ ਇੱਥੇ ਚੈਨਲ ਸਹੀ ਕਰ ਲਿਆ ਦਿਮਾਗ ਦਾ, ਉਹ ਸਮਾਜ ਬੰਨੀ ਵੇਖ ਕੇ ਜ਼ਿੰਦਗੀ ਨਹੀਂ ਜਿਊ, ਉਹ ਫਿਰ ਚੜ੍ਹਦੀ ਕਲਾ ਦੀ ਜ਼ਿੰਦਗੀ ਜੀਏਗਾ ਵੀ।